ਫ਼ਿਰੋਜ਼ਪੁਰ ਕੇਮਿਸਟ ਐਸੋਸੀਏਸ਼ਨ ਦੀ ਸਾਲਾਨਾ ਮੀਟਿੰਗ ਐਤਵਾਰ ਨੂੰ ਬਰਬਾਡੋਸ ਹੋਟਲ, ਫ਼ਿਰੋਜ਼ਪੁਰ ਵਿੱਚ ਸਫਲਤਾਪੂਰਵਕ ਆਯੋਜਿਤ ਕੀਤੀ ਗਈ। ਇਸ ਮੀਟਿੰਗ ਵਿੱਚ ਜ਼ਿਲ੍ਹਾ ਫ਼ਿਰੋਜ਼ਪੁਰ ਦੇ ਵੱਡੀ ਗਿਣਤੀ ਵਿੱਚ ਕੇਮਿਸਟਾਂ ਨੇ ਭਾਗ ਲਿਆ ਅਤੇ ਸੰਸਥਾ ਨੂੰ ਹੋਰ ਮਜ਼ਬੂਤ ਬਣਾਉਣ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਮੀਟਿੰਗ ਦੀ ਸ਼ੁਰੂਆਤ ਐਸੋਸੀਏਸ਼ਨ ਦੇ ਪ੍ਰਧਾਨ ਸ਼ਿਆਮ ਲਾਲ ਕੱਕੜ ਦੇ ਸੰਬੋਧਨ ਨਾਲ ਹੋਈ। ਉਹਨਾਂ ਨੇ ਜ਼ਿਲ੍ਹੇ ਦੇ ਸਾਰੇ ਕੇਮਿਸਟਾਂ ਦੇ ਇੱਕ ਮੰਚ ਤੇ ਇਕੱਠੇ ਹੋਣ ਤੇ ਖੁਸ਼ੀ ਜਤਾਈ ਅਤੇ ਸਭ ਨੂੰ ਵਧਾਈ ਦਿੱਤੀ। ਫ਼ਿਰੋਜ਼ਪੁਰ ਤੋਂ ਪਰੇਸ਼ ਕੁਮਾਰ ਡਿੰਪੀ ਦੀ ਰਿਪੋਰਟ।
ਅੱਜ ਕੇਮਿਸਟ ਐਸੋਸੀਏਸ਼ਨ ਦੀ ਮੀਟਿੰਗ ਹੈ, ਉਹਦੇ ਬਾਰੇ ਤੁਸੀਂ ਕੀ ਕੁਝ ਕਹਿਣਾ ਚਾਹੁੰਦੇ ਹੋ ਜੀ?
ਸਾਡੀ ਇਸ ਐਸੋਸੀਏਸ਼ਨ ਦੀ ਮੀਟਿੰਗ ਜਿਹੜੀ ਹੈ, ਪਿਛਲੇ 35-40 ਸਾਲ ਤੋਂ ਅਸੀਂ ਚਲਾ ਰਹੇ ਹਾਂ। ਪ੍ਰਿੰਸ ਜੀ ਦੇ ਆਉਣ ਤੋਂ ਬਾਅਦ ਇਹ ਮੀਟਿੰਗ ਇੱਕ ਨਵੀਆਂ ਉਚਾਈਆਂ ਤੇ ਪਹੁੰਚੀ ਹੈ। ਅਸੀਂ ਕਿਸੇ ਵੀ ਗਲਤ ਬੰਦੇ ਦਾ ਸਾਥ ਨਹੀਂ ਦਿੰਦੇ, ਨਸ਼ਾ ਵੇਚਣ ਵਾਲੇ ਦਾ। ਸਾਰੇ ਬੰਦਿਆਂ ਨੂੰ ਅਸੀਂ ਆਪਣਿਆਂ ਨੂੰ ਵੀ ਹਦਾਇਤ ਕਰਦੇ ਹਾਂ ਕਿ ਉਹ ਚੰਗੇ ਤਰੀਕੇ ਨਾਲ ਸੁਚੱਜਾ, ਸਾਫ਼ ਸੁਥਰਾ ਕੰਮ ਕਰਨ। ਇੱਕ ਖੁਸ਼ੀ ਦੀ ਗੱਲ ਪ੍ਰਿੰਸ ਜੀ ਦੇ ਕੰਮ ਨੂੰ ਦੇਖਦੇ ਹੋਏ ਇਹ ਹੋਈ ਹੈ ਕਿ ਪੰਜਾਬ ਕੈਮਿਸਟ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਇੱਕ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ, ਉਪ ਪ੍ਰਧਾਨ ਪੰਜਾਬ ਦੀ, ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ। ਅਰੁਣ ਜੀ ਨੂੰ ਵੀ ਬਹੁਤ ਬਹੁਤ ਮਿਹਰਬਾਨੀ, ਜਿਹੜਾ ਸਾਡੀ ਇਹ ਕਵਰੇਜ ਕਰਨ ਵਾਸਤੇ ਅੱਜ ਸਾਡੇ ਨਾਲ ਮੌਜੂਦ ਨੇ। ਧੰਨਵਾਦ।
ਐਸੋਸੀਏਸ਼ਨ ਦੀ ਮੀਟਿੰਗ ਸੀਗੀ, ਐਨੂਅਲ ਮੀਟਿੰਗ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਅਰੁਣ ਮਹਿਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੁਸੀਂ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਤੇ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 14 ਦਸੰਬਰ ਅੱਜ ਦੇ ਦਿਨ ਐਤਵਾਰ ਬਰਬਾਡੋਸ ਦੇ ਵਿੱਚ ਫ਼ਿਰੋਜ਼ਪੁਰ 'ਚ ਅਸੀਂ ਕਰ ਰਹੇ ਹਾਂ। ਸਾਡਾ ਜਿਹੜਾ ਮੇਨ ਮੋਟਿਵ ਦਾ ਐਨੂਅਲ ਮੀਟਿੰਗ ਦਾ ਇਹੀ ਰਹਿੰਦਾ ਕਿ ਇੱਕ ਤਾਂ ਚਲੋ ਐਜ਼ ਏ ਬਹਾਨੇ ਇੱਕ ਗੈਟ ਟੂਗੇਦਰ ਹੈ ਜੀ, ਇਹ ਸਾਰੇ ਕੈਮਿਸਟ ਆਪਸ 'ਚ ਮਿਲ ਜੁਲ ਰਹਿੰਦੇ ਆ। ਔਰ ਮੇਨ ਜਿਹੜਾ ਏਜੰਡਾ ਹੈ, ਉਹ ਜੋ ਵੀ ਸਾਡੀਆਂ ਪੰਜਾਬ ਕੈਮਿਸਟ ਐਸੋਸੀਏਸ਼ਨ ਦੀਆਂ ਹਦਾਇਤਾਂ ਨੇ, ਉਹਦੇ ਬਾਰੇ ਸਾਰੇ ਕੈਮਿਸਟਾਂ ਨੂੰ ਅਸੀਂ ਜਾਗਰੂਕ ਕਰਵਾਉਣਾ ਹੈ। ਜੋ ਡਰੱਗ ਡਿਪਾਰਟਮੈਂਟ ਦੇ ਵਿੱਚ ਜਾਂ ਡਰੱਗ ਡਿਪਾਰਟਮੈਂਟ ਵੱਲੋਂ ਕੋਈ ਨਵੀਆਂ ਗਾਈਡਲਾਈਨਸ ਆ ਰਹੀਆਂ ਨੇ, ਉਹਦੇ ਬਾਰੇ ਅਸੀਂ ਸਾਰਾ ਉਹਨੂੰ ਰੂਬਰੂ ਕਰਵਾਇਆ ਗਿਆ, ਸਾਰੇ ਕੈਮਿਸਟਾਂ ਨੂੰ ਦੱਸਿਆ ਗਿਆ। ਔਰ ਅਸੀਂ ਜਿਹੜੇ ਪੂਰੇ ਕੈਮਿਸਟ ਜਿਹੜੇ ਹੈਗੇ ਆ, ਕੈਮਿਸਟਾਂ ਦੇ ਮਾਧਿਅਮ ਦੇ ਥਰੂ ਮੈਂ ਬਤੌਰ ਪ੍ਰਧਾਨ ਇਹ ਐਸ਼ੋਰੈਂਸ ਦਵਾਉਣਾ ਚਾਹੂੰਗਾ ਕਿ ਸਾਡਾ ਕੋਈ ਵੀ ਜਿਹੜਾ ਕੈਮਿਸਟ ਹੈਗਾ, ਉਹ ਡਰੱਗ ਡਿਪਾਰਟਮੈਂਟ ਦੇ ਨਾਲ ਮਿਲ ਕੇ ਹੀ ਕੰਮ ਕਰੇਗਾ। ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਗੈਰ ਕਾਨੂੰਨੀ ਜਾਂ ਨਸ਼ੇ ਪੱਤੇ ਵਾਲਾ ਜਿਹੜਾ ਕੰਮ ਹੈ, ਉਹ ਨਹੀਂ ਕਰਦਾ ਔਰ ਨਾ ਹੀ ਉਹ ਕਰੇਗਾ। ਔਰ ਜੇ ਕੋਈ ਬੰਦਾ ਇਹ ਕੰਮ ਕਰ ਰਿਹਾ ਹੈ, ਤੇ ਮੈਂ ਉਹਨੂੰ ਇਹ ਕਹਿਣਾ ਚਾਹੂੰਗਾ ਕਿ ਉਹ ਇਹ ਕੰਮ ਨਾ ਕਰੇ, ਕਿਉਂਕਿ ਐਸੋਸੀਏਸ਼ਨ ਵੱਲੋਂ ਇਸ ਤਰੀਕੇ ਦੇ ਕੰਮ ਕਰਨ ਵਾਲੇ ਨੂੰ ਕਦੇ ਵੀ ਸਹਿਯੋਗ ਨਹੀਂ ਦਿੱਤਾ ਜਾਏਗਾ।